ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਇਸ ਐਪੀਸੋਡ ਦੇ ਵਿੱਚ ਦੁਆਬੇ ਏਰੀਏ ਦੇ ਵਿੱਚ ਇੱਕ ਪੂਰਨ ਸੰਤ ਸਤਿਗੁਰ ਹੋਏ ਨੇ ਔਰ ਇੱਕ ਫੱਕਰ ਕਿਸਮ ਦੀ ਸ਼ਖਸੀਅਤ ਹੋਏ ਨੇ ਬਾਪੂ ਕੁੰਭ ਦਾਸ ਜੀ। ਬਾਪੂ ਕੁੰਭ ਦਾਸ ਜੀ ਇੱਕ ਅਜਿਹਾ ਰਿਸਪੈਕਟਡ ਨਾਮ ਹੈ ਜਿਸ ਦੀ ਜਿੰਨੀ ਵੀ ਆਪਾਂ ਜ਼ੁਬਾਨ ਦੇ ਵਿੱਚੋਂ ਦਇਆ ਦੀ ਸਿਫਤ ਕੀਤੀ ਜਾਵੇ ਉਹ ਘੱਟ ਹੈ। ਬਹੁਤ ਸਾਰੇ ਉਧਰਲੀ ਸੰਗਤ ਦੇ ਨਾਲ ਜਦੋਂ ਬਾਪੂ ਕੁੰਭ ਦਾਸ ਜੀ ਦੀ ਦਇਆ ਦਾ, ਬਾਪੂ ਕੁੰਭ ਦਾਸ ਜੀ ਦੀ ਕਿਰਪਾ ਦਾ ਜ਼ਿਕਰ ਕਰਦੇ ਹਾਂ ਤਾਂ ਉਹ POSU-NAMA ਚੈਨਲ ਦੇ ਨਾਲ ਆਪਣੀ ਜ਼ਿੰਦਗੀ ਵਿੱਚ ਵਾਪਰੇ ਇੱਕ ਇੱਕ ਮਤਲਬ ਵਾਪਰੀਆਂ ਉਹ ਸਾਰੀਆਂ ਘਟਨਾਵਾਂ ਦਾ ਜ਼ਿਕਰ ਕਰਦੇ ਨੇ ਜਿੱਥੇ ਬਾਪੂ ਕੁੰਭ ਦਾਸ ਜੀ ਨੇ ਆਪਣੀ ਦਇਆ ਔਰ ਆਪਣੇ ਪਿਆਰ ਦੇ ਨਾਲ ਉਹਨਾਂ ਮੁਸੀਬਤਾਂ ਨੂੰ ਹੱਲ ਕੀਤਾ ਹੈ। ਦੋਸਤੋ, ਸਾਨੂੰ ਪਿਛਲੇ ਦਿਨੀ ਜਾਣ ਦਾ ਮੌਕਾ ਮਿਲਿਆ। ਖੂਬਸੂਰਤ ਪਹਾੜੀਆਂ ਦੇ ਵਿੱਚ ਚਾਰੇ ਪਾਸੇ ਪਹਾੜ ਹੀ ਪਹਾੜ ਨੇ ਔਰ ਖੂਬਸੂਰਤ ਪਹਾੜੀਆਂ ਦੇ ਵਿੱਚ ਇੱਕ ਡੇਰਾ ਹੈ ਬਾਪੂ ਕੁੰਭ ਦਾਸ ਜੀ ਦਾ, ਜਿਸ ਨੂੰ ਨਾਮ ਦਿੱਤਾ ਗਿਆ ਹੈ ਛੱਪੜੀ ਧਾਮ। ਛੱਪੜੀ ਧਾਮ ਉੱਥੇ ਬਾਪੂ ਜੀ ਦਾ ਤਪ ਸਥਾਨ ਹੈ। ਬਾਪੂ ਜੀ ਨੇ ਕਾਫੀ ਸਾਲ ਉੱਥੇ ਭਗਤੀ ਕੀਤੀ ਹੈ, ਅਕਾਲ ਪੁਰਖ ਦੇ ਨਾਲ ਉਹਨਾਂ ਨੇ ਰਾਬਤਾ ਕਾਇਮ ਕੀਤਾ ਹੈ। ਲੇਕਿਨ ਬਾਪੂ ਕੁੰਭ ਦਾਸ ਜੀ ਦੇ ਜਿੰਨੇ ਵੀ ਅਨੁਆਈ ਨੇ, ਜਿੰਨੇ ਵੀ ਸੇਵਕ ਨੇ, ਜਦੋਂ ਬਾਪੂ ਕੁੰਭ ਦਾਸ ਜੀ ਦੀਆਂ ਮਤਲਬ ਕਿਰਪਾਵਾਂ ਦਾ ਜ਼ਿਕਰ ਕਰਦੇ ਨੇ ਤਾਂ ਉਹ ਜ਼ਿਕਰ ਕਰਦੇ ਕਰਦੇ ਰੋਣ ਲੱਗ ਪੈਂਦੇ ਨੇ। ਔਰ ਮੈਂ ਕਈ ਵਾਰ ਉਹਨਾਂ ਤੋਂ ਪੁੱਛਦਾ ਵੀ ਚਾਰੇ ਪਾਸੇ ਜੰਗਲੀ ਜੰਗਲ ਹੈ, ਪਹਾੜ ਹੀ ਪਹਾੜ ਹੈ, ਅੱਜ ਵੀ ਪਹਾੜ ਹੀ ਪਹਾੜ ਹੈ, ਜੰਗਲੀ ਜੰਗਲ ਹੈ ਔਰ ਵੱਡੀਆਂ ਵੱਡੀਆਂ ਖੱਡਾਂ ਨੇ, ਵੱਡੀਆਂ ਵੱਡੀਆਂ ਖੱਡਾਂ ਨੇ ਜਿਨ੍ਹਾਂ ਦੇ ਵਿੱਚ ਬਾਪੂ ਕੁੰਭ ਦਾਸ ਜੀ ਦਾ ਇਹ ਤਪ ਸਥਾਨ ਛੱਪੜੀ ਧਾਮ ਘਿਰਿਆ ਹੋਇਆ ਹੈ। ਦੋਸਤੋ, ਜਦੋਂ ਉਹਨਾਂ ਲੋਕਾਂ ਦੇ ਨਾਲ, ਉਹਨਾਂ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਬਾਪੂ ਕੁੰਭ ਦਾਸ ਜੀ ਨੂੰ ਰੂਬਰੂ ਵੇਖਿਆ, ਜਿਨ੍ਹਾਂ ਨੇ ਬਾਪੂ ਕੁੰਭ ਦਾਸ ਜੀ ਨੂੰ ਮਤਲਬ ਉਹਨਾਂ ਦੇ ਦਰਸ਼ਨ ਕੀਤੇ ਨੇ, ਉਹ ਦੱਸਦੇ ਨੇ ਕਿ ਇੰਨੇ ਸੰਘਣੇ ਜੰਗਲ ਹੋਇਆ ਕਰਦੇ ਸੀ ਕਿ ਇਹਨਾਂ ਜੰਗਲਾਂ ਦੇ ਵਿੱਚ ਬਹੁਤ ਹੀ ਖਤਰਨਾਕ ਜਾਨਵਰ ਹੋਇਆ ਕਰਦੇ ਸੀ। ਲੇਕਿਨ ਬਾਪੂ ਜੀ ਅਡੋਲ ਬੈਠੇ ਰਹਿੰਦੇ ਸੀ, ਹਮੇਸ਼ਾ ਮਤਲਬ ਆਪਣੀ ਭਗਤੀ ਦੇ ਵਿੱਚ ਲੱਗੇ ਰਹਿੰਦੇ ਸੀਗੇ। ਸੇਵਾਦਾਰ ਜੰਗਲ ਪਾਰ ਪਾਰ ਕਰ ਕਰਕੇ ਕਿਤੇ ਨਾ ਕਿਤੇ ਬਾਪੂ ਜੀ ਵਾਸਤੇ ਪ੍ਰਸ਼ਾਦਾ ਲੈ ਕੇ ਆਉਂਦੇ ਸੀ। ਉਹਨਾਂ ਦਾ ਮਨ ਮੰਨਦਾ ਸੀ ਤਾਂ ਪ੍ਰਸ਼ਾਦਾ ਛਕ ਲੈਂਦੇ ਸੀ, ਨਹੀਂ ਤਾਂ ਉਹ ਬਿਲਕੁਲ ਇਨਕਾਰ ਕਰ ਦਿੰਦੇ ਸੀ। ਬਾਪੂ ਕੁੰਭ ਦਾਸ ਜੀ ਦੇ ਖਾਸ ਕਰਕੇ ਪਾਲੇਵਾਲ ਉਹਨਾਂ ਦਾ ਜਨਮ ਸਥਾਨ ਹੈ ਔਰ ਜਿੱਥੇ ਉਹਨਾਂ ਦਾ ਉਸ ਪਿੰਡ ਦੇ ਵਿੱਚ ਜਨਮ ਹੋਇਆ ਹੈ ਔਰ ਕੁਝ ਹਿੱਸਾ ਜਿਹੜਾ ਹੈ ਉਹ ਨਵੇਂ ਸ਼ਹਿਰ ਡਿਸਟ੍ਰਿਕਟ ਦਾ ਬਣਿਆ ਹੋਇਆ ਹੈ ਤੇ ਕੁਝ ਹਿੱਸਾ ਜਿਹੜਾ ਹੈ ਉਹ ਹੁਸ਼ਿਆਰਪੁਰ ਜ਼ਿਲ੍ਹੇ ਦਾ ਬਣਿਆ ਹੋਇਆ ਹੈ। ਲੇਕਿਨ ਜਦੋਂ ਵੀ ਉਸ ਏਰੀਏ ਵਿੱਚ ਜਾਈਦਾ ਹੈ, ਇੱਕ ਬਹੁਤ ਹੀ ਮਨ ਨੂੰ ਸਕੂਨ ਆਉਂਦਾ ਹੈ, ਕਿਉਂਕਿ ਲੋਕੇਸ਼ਨ ਇੰਨੀ ਪਿਆਰੀ ਹੈ, ਇੰਨੀ ਪਿਆਰੀ ਲੋਕੇਸ਼ਨ ਦੇ ਵਿੱਚ ਇੰਨਾ ਖੂਬਸੂਰਤ ਤਰੀਕੇ ਦੇ ਨਾਲ ਬਣਿਆ ਹੋਇਆ ਹੈ ਕਿ ਉੱਥੋਂ ਆਉਣ ਨੂੰ ਹੀ ਸਾਡਾ ਦਿਲ ਨਹੀਂ ਕਰਦਾ। ਜੇ ਆਪਾਂ ਬਾਪੂ ਕੁੰਭ ਦਾਸ ਜੀ ਦੇ ਤਪ ਸਥਾਨ ਛਪੜੀ ਧਾਮ ਦੀ ਗੱਲ ਕਰ ਲਈਏ ਤਾਂ ਮੌਜੂਦਾ ਗੱਦੀ ਨਸ਼ੀਨ ਨੇ ਭਾਗ ਸਿੰਘ ਜੀ। ਭਾਗ ਸਿੰਘ ਜੀ ਵੀ ਬਹੁਤ ਹੀ ਅੱਛੀ ਸ਼ਖਸੀਅਤ ਦੇ ਮਾਲਕ ਨੇ। ਭਾਗ ਸਿੰਘ ਜੀ ਉਸ ਸ਼ਖਸੀਅਤ ਦੇ ਮਾਲਕ ਨੇ ਕਿ ਬਾਪੂ ਕੁੰਭ ਦਾਸ ਜੀ ਨੇ ਉਹਨਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਇੰਨਾ ਪਿਆਰ ਬਾਪੂ ਕੁੰਭ ਦਾਸ ਜੀ ਨੇ ਭਾਗ ਸਿੰਘ ਜੀ ਨੂੰ ਦਿੱਤਾ ਹੈ ਕਿ ਉਹਨਾਂ ਨੇ ਉਹਨਾਂ ਨੂੰ ਆਪਣਾ ਹੀ ਰੂਪ ਬਣਾ ਕੇ ਉਹ ਜਿਹੜੀ ਗੱਦੀ ਹੈ ਉਹ ਉਸ ਦੇ ਉੱਪਰ ਬਿਠਾ ਦਿੱਤਾ ਹੈ। ਅੱਜ ਛਪੜੀ ਧਾਮ ਤਪ ਸਥਾਨ ਬਾਪੂ ਕੁੰਭ ਦਾਸ ਜੀ ਦਾ ਜੋ ਹੈ, ਉੱਥੇ ਭਾਗ ਸਿੰਘ ਜੀ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਆਈਆਂ ਹੋਈਆਂ ਸੰਗਤਾਂ ਦਾ ਸਨਮਾਨ ਕਰਦੇ ਨੇ ਔਰ ਉਹਨਾਂ ਨੂੰ ਪਿਆਰ ਦਿੰਦੇ ਨੇ। ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੀ ਹਮੇਸ਼ਾ ਜਾਂਦੇ ਨੇ, ਨਤਮਸਤਕ ਹੁੰਦੇ ਨੇ ਔਰ ਉਹਨਾਂ ਦੀ ਦਇਆ ਮਿਹਰ ਸਦਕਾ ਸਵਾਸ ਗਰਾਸ ਜੋ ਵੀ ਮਤਲਬ ਗੱਲਬਾਤ ਦੇ ਦੌਰਾਨ ਦੱਸਦੇ ਨੇ ਕਿ ਸਾਡੇ ਦੇ ਉੱਪਰ ਵੀ, ਸਾਡੇ ਪਰਿਵਾਰ ਦੇ ਉੱਪਰ ਵੀ ਬਾਪੂ ਕੁੰਭ ਦਾਸ ਜੀ ਦੀ ਹੀ ਦਇਆ ਹੈ। ਦੋਸਤੋ, ਇੰਨਾ ਖੂਬਸੂਰਤ ਏਰੀਆ ਹੈ ਔਰ ਪਾਲੇਵਾਲ ਦੀ ਜੇ ਗੱਲ ਕਰ ਲਈਏ ਤਾਂ ਉੱਥੇ ਵੀ ਬਾਪੂ ਕੁੰਭ ਦਾਸ ਜੀ ਦਾ ਦਰਬਾਰ ਹੈ। ਉਸ ਏਰੀਏ ਦੇ ਵਿੱਚ ਖਾਸੇ ਦਰਬਾਰ ਨੇ। ਖਾਸ ਕਰਕੇ ਜਦੋਂ ਆਪਾਂ ਗੜੀ ਮੱਟੋ ਜਾਂਦੇ ਆ ਔਰ ਜਿੱਥੇ ਪਿਛਲੇ ਦਿਨ ਐਪੀਸੋਡ ਵੀ ਦਿਖਾਇਆ ਸੀ, ਉੱਥੇ ਵੀ ਇੱਕ ਬਹੁਤ ਖੂਬਸੂਰਤ ਡੇਰਾ ਬਣਿਆ ਹੋਇਆ ਹੈ। ਉੱਥੇ ਬੂਟੇ ਵਾਲਾ, ਬੂਟੇ ਵਾਲੇ ਨਾਮ ਦਾ ਡੇਰਾ ਹੈ ਔਰ ਦੱਸਦੇ ਨੇ ਉੱਥੇ ਦੇ ਜੋ ਸੇਵਾਦਾਰ ਨੇ ਕਿ ਬਾਪੂ ਕੁੰਭ ਦਾਸ ਜੀ ਕਾਫੀ ਸਾਲ ਜਿਹੜੇ ਆ ਇਸ ਬੂਟੇ ਦੇ ਨੀਚੇ ਬੈਠੇ ਔਰ ਬੈਠ ਕੇ ਉਹਨਾਂ ਨੇ ਇੱਥੇ ਵੀ ਤਪ ਕੀਤਾ ਹੈ। ਅੱਜ ਉੱਥੇ ਇੰਨਾ ਖੂਬਸੂਰਤ ਦਰਬਾਰ ਬਣਿਆ ਹੋਇਆ ਹੈ ਕਿ ਮੇਰੇ ਕੋਲ ਸ਼ਬਦਾਂ ਦੀ ਕਮੀ ਹੈ। ਸੋ ਦੋਸਤੋ, ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੀ ਜਿੰਨੀ ਆਪਾਂ ਸਿਫਤ ਕਰੀਏ ਉਨੀ ਘੱਟ ਹੈ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ ਔਰ ਸੱਚੇ ਦਿਲ ਤੋਂ ਜੋ ਵੀ ਮਨੋਂ ਮਤਲਬ ਸੋਚ ਕੇ ਜਾਂਦਾ ਹੈ, ਉਸ ਦੀਆਂ ਉਹ ਸਾਰੀਆਂ ਸੋਚਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।